ਔਰ ਜੇ ਅਸੀਂ ਅੱਜ ਨਾ ਅਸੀਂ ਆਪਣੇ ਬੱਚਿਆਂ ਨੂੰ ਨਾ ਸੰਭਾਲਿਆ, ਅਸੀਂ 2.5 ਸਾਲ ਦਾ ਬੱਚਾ ਹੁੰਦਾ, ਮੈਂ ਕਈ ਵਾਰੀ ਬੇਨਤੀ ਕੀਤੀ ਹੈ ਕਿ ਜਦੋਂ 2.5 ਸਾਲ, 3 ਸਾਲ ਦਾ ਬੱਚਾ ਹੁੰਦਾ ਹੈ ਨਾ, ਤੇ ਅਸੀਂ ਉਹਨੂੰ ਉਂਗਲ ਨਾਲ ਲਾ ਕੇ ਤੇ ਸਕੂਲੇ ਲੈ ਤੁਰਦੇ ਹਾਂ ਐਡਮਿਸ਼ਨ ਕਰਾਉਣ ਵਾਸਤੇ ਕਿ 2.5 ਸਾਲ ਦਾ ਹੋ ਗਿਆ, ਇਹਨੂੰ ਦੁਨਿਆਵੀ ਵਿੱਦਿਆ ਦੇਣੀ ਹੈ, ਕਿਤੇ ਇਹ ਨਾ ਹੋਵੇ ਵੱਡਾ ਹੋ ਜਾਏ ਤੇ ਕਲਾਸਾਂ ਹੀ ਮਿਸ ਨਾ ਹੋ ਜਾਣ, ਇਹਦੀ ਉਮਰ ਵੱਡੀ ਨਾ ਹੋ ਜਾਏ। ਪਰ ਹੈਰਾਨੀ ਦੀ ਗੱਲ ਹੈ, ਜਦੋਂ ਆਤਮਿਕ ਖੁਰਾਕ ਦੀ ਗੱਲ ਆਉਂਦੀ ਹੈ, ਜਦੋਂ ਇਨਸਾਨੀਅਤ ਬਣਤ ਦੀ ਗੱਲ ਆਉਂਦੀ ਹੈ, ਤੇ ਬੱਚਾ ਕਈ ਵਾਰੀ 20 ਸਾਲ ਦਾ ਹੋ ਜਾਂਦਾ ਹੈ ਤੇ ਉਹਨੂੰ ਗੁਰਬਾਣੀ ਦੇ ਮੂਲ ਮੰਤਰ ਦਾ ਨਹੀਂ ਪਤਾ ਹੁੰਦਾ। ਤੁਸੀਂ ਆਮ ਤੌਰ ਤੇ ਜਿਹੜੇ ਅਕੈਡਮੀਆਂ ਵਿੱਚ ਬੱਚੇ ਨਹੀਂ ਪੜ੍ਹਦੇ, 18-18, 20-20 ਸਾਲ ਦੇ ਬੱਚਿਆਂ ਨੂੰ ਕਦੀ ਸਵਾਲ ਕਰਕੇ ਵੇਖਿਆ ਜੇ ਕਿ ਮੂਲ ਮੰਤਰ ਕੀ ਹੈ, ਜਪਜੀ ਸਾਹਿਬ ਵਿੱਚ ਕਿੰਨੀਆਂ ਪੌੜੀਆਂ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਕਿੰਨੀਆਂ ਬਾਣੀਆਂ ਨੇ, ਕਿੰਨੇ ਭਗਤਾਂ ਦੀ ਬਾਣੀ ਹੈ, ਕਿੰਨੇ ਗੁਰੂਆਂ ਦੀ ਬਾਣੀ ਹੈ? ਤੇ ਮੈਂ ਦਾਅਵੇ ਨਾਲ ਕਹਿਣਾ, 18 ਸਾਲ ਦੇ ਬੱਚੇ ਨੂੰ ਛੱਡੋ, ਕਈ ਵਾਰੀ ਉਹਦੇ ਮਾਂ-ਬਾਪ ਨੂੰ ਵੀ ਨਹੀਂ ਪਤਾ ਹੁੰਦਾ।